ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਇਹ ਕਿਸਮ ਦੇਖ ਰਹੇ ਹਾਂ, ਇਹ ਫੇਰ ਪੂਸਾ 2090 ਹੈ। ਮੈਂ ਪਹਿਲਾਂ ਦੱਸ ਦਿਆਂ ਵੀ ਮੈਂ ਨਾ ਤਾਂ ਕੋਈ ਜਿਹੜੀ ਬੀਜ ਕੰਪਨੀ ਆ ਉਹਦੇ ਨਾਲ ਸੰਬੰਧਿਤ ਹਾਂ, ਨਾ ਕਿਸੇ ਅਦਾਰੇ ਨਾਲ ਸੰਬੰਧਿਤ ਹਾਂ ਜਿਹੜਾ ਬੀਜ ਵੇਚਦਾ, ਅਤੇ ਨਾ ਹੀ ਮੈਂ ਕੋਈ ਪੂਸਾ 2090 ਦੀ ਮਸ਼ਹੂਰੀ ਬਾਬਤ ਇਹ ਵੀਡੀਓ ਬਣਾ ਰਿਹਾ। ਅਤੇ ਇਸ ਤੋਂ ਪਹਿਲਾਂ ਅਤੇ ਬਾਅਦ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਕਿਸੇ ਵੀ ਖਾਸ ਬੀਜ ਦੇ ਉੱਪਰ ਹੋਣਗੀਆਂ, ਉਹ ਇਹ ਕੋਈ ਮਸ਼ਹੂਰੀ ਜਾਂ ਕਿਸੇ ਬੀਜ ਕੰਪਨੀ ਨਾਲ ਸੰਬੰਧਿਤ ਨਹੀਂ ਹੋਣਗੀਆਂ। ਇਹ ਸਿਰਫ ਤਜਰਬੇ ਕਰਕੇ ਹੈ, ਕਿਉਂਕਿ ਆਪਾਂ ਹਰੇਕ ਸਾਲ ਕੋਈ ਨਾ ਕੋਈ ਨਵੇਂ ਬੀਜ ਦਾ ਤਜਰਬਾ ਕਰਦੇ ਹਾਂ ਆਪਣੇ ਖੇਤ ਦੇ ਵਿੱਚ। ਅਤੇ ਪੂਸਾ 44 ਦੇ ਬਦਲ ਵਜੋਂ ਇਹ ਪੂਸਾ 2090, ਜਿਹੜਾ ਕਿ ਪੂਸਾ 44 ਅਤੇ CB 501 ਦਾ ਕ੍ਰੋਸ ਹੈ, ਇਹ ਆਪਣੇ ਸਾਹਮਣੇ ਹੈ। ਇਸ ਦੀ ਇਸ ਸਟੇਜ ਦੇ ਉੱਪਰ, ਜਾਣੀ ਕਿ ਨਿਸਾਰੇ ਤੋਂ ਬਾਅਦ ਦੀ ਸਟੇਜ ਦੇ ਉੱਪਰ ਕਿਹੋ ਜਿਹੀ ਲੱਗਦੀ ਹੈ ਅਤੇ ਪਕਾਈ ਵੱਲ ਇਹ ਕਿਵੇਂ ਜਾਂਦੀ ਹੈ। ਆਹ ਕਿਤੇ ਕਿਤੇ ਇਹਦੇ 'ਚ ਜਿਹੜਾ ਹਲਦੀ ਰੋਗ ਹੈ ਉਹ ਆਇਆ ਹੋਇਆ। ਇਹਦੇ 'ਚ ਗਲਤੀ ਸਾਡੀ ਹੋਈ ਹੈ, ਕਿਉਂਕਿ ਸਾਡੇ ਤੋਂ ਇਹਦੇ ਉੱਪਰ ਸਪਰੇਅ ਨਹੀਂ ਹੋਈ। ਕਾਰਨ ਇਹ ਤੀ ਬਈ ਉਮੀਦ ਹੀ ਨਹੀਂ ਤੀ ਵੀ ਇਹ ਐਡੀ ਛੇਤੀ ਪਕਾਈ ਵੱਲ ਜਾਊਗਾ। ਬਾਕੀ ਇੱਕੜ ਦੁੱਕੜ ਥਾਵਾਂ 'ਤੇ ਹੀ ਦੇਖਣ ਨੂੰ ਮਿਲਿਆ। ਅਤੇ ਜੇ ਆਪਾਂ ਇਹਦਾ PR 126 ਨਾਲ ਕੰਪੈਰੀਜ਼ਨ ਕਰੀਏ ਤਾਂ ਮੈਨੂੰ ਐਂ ਲੱਗਦਾ ਵੀ ਇਹ 26 ਦੇ ਬਰਾਬਰ ਦੀ ਉਹ ਕਿਸਮ ਆ। ਅਤੇ ਹੁਣ ਪਹਿਲਾਂ ਆਪਾਂ ਇਹਦੇ ਦਾਣੇ ਦੇਖ ਲਈਏ ਅਤੇ ਬੱਲੀ ਦੇਖ ਲਈਏ, ਉਦੋਂ ਬਾਅਦ 26 ਨਾਲ ਇਹਦਾ ਥੋੜ੍ਹਾ ਜਿਹਾ ਕੰਪੈਰੀਜ਼ਨ ਕਰਦੇ ਹੋਏ ਸਮਝਾਂਗੇ। ਦਾਣਿਆਂ ਦੀ ਗੱਲ ਕਰੀਏ ਤਾਂ ਦਾਣੇ ਇਹਦੇ ਬਹੁਤੇ ਲੰਬੇ ਨਹੀਂ ਹੈਗੇ ਅਤੇ ਥੋੜ੍ਹੇ ਜਿਹੇ ਮੋਟਾਈ 'ਚ ਨੇ, ਲਗਭਗ ਪੂਸਾ 44 ਵਾਂਗੂ ਹੀ ਨੇ। ਅਤੇ ਮੁੰਜਰ ਜਾਂ ਬੱਲੀ ਵੀ ਪੂਸਾ 44 ਵਰਗੀ ਹੋਈ ਹੈ, ਉਨਾ ਹੀ ਇਹਦਾ ਸਾਈਜ਼ ਹੈ। ਤਾਂ ਆਪਾਂ ਹੁਣ ਇਹਦਾ ਪਹਿਲਾਂ ਸਾਈਜ਼ ਵੀ ਤੁਹਾਨੂੰ ਮੈਂ ਦਿਖਾਉਣਾ ਵੀ ਇਹਦਾ ਬੱਲੀ ਦਾ ਸਾਈਜ਼ ਕਿੰਨਾ ਕੁ ਹੈ। ਤਾਂ ਆਹ ਦੇਖੋ, ਆਹ ਇਹਦੀ ਬੱਲੀ ਹੈ, ਲੰਬਾਈ 'ਚ ਚੰਗੀ ਹੈ। ਅਤੇ ਯੂਰੀਏ ਦੀ ਮੈਂ ਗੱਲ ਕਰਾਂ ਤਾਂ ਇਹਦੇ 'ਚ ਆਪਾਂ ਨੇ 3.5 ਗੱਟੇ ਯੂਰੀਏ ਦੇ ਪਾਏ ਹੋਏ ਨੇ। ਅਤੇ ਇਸ ਤੋਂ ਬਿਨਾਂ ਆਪਾਂ ਇਹਦੇ 'ਚ ਕੋਈ ਸਪਰੇਅ, ਕੋਈ ਤੱਤਾਂ ਵਾਲਾ ਕੋਈ ਵੀ ਪ੍ਰੋਡਕਟ ਜਾਂ ਕੋਈ ਹੋਰ ਵੀ ਚੀਜ਼ ਇਹ 'ਚ ਨਹੀਂ ਪਾਈ ਹੋਈ। 26 ਨਾਲ ਕੰਪੈਰੀਜ਼ਨ ਜਾਂ ਤੁਲਨਾਤਮਕ ਗੱਲ ਜੇ ਆਪਾਂ ਕਰੀਏ ਤਾਂ 26 ਨਾਲੋਂ ਇਹਦਾ ਬੂਟਾ ਮੋਟਾ ਹੈ, ਯਾਨੀ ਕਿ ਟਿਲਰਸ ਜ਼ਿਆਦਾ ਨੇ ਅਤੇ ਬੱਲੀਆਂ ਲੰਮੀਆਂ ਨੇ, ਦਾਣਿਆਂ ਦਾ ਵਜਨ ਵੀ ਹੈਗਾ। ਇਹ ਹੋ ਸਕਦਾ ਵੀ 26 ਦੇ ਦਾਣੇ ਇਸ ਨਾਲੋਂ ਭਾਰੇ ਹੋਣ, ਕਿਉਂਕਿ 26 ਵੀ ਭਾਰੀ ਹੁੰਦੀ ਹੈ ਕਿਸਮ। ਉਹ ਬਾਕੀ ਜਦੋਂ ਆਪਾਂ ਫਾਈਨਲ ਰਿਜ਼ਲਟ ਨਿਕਲੂਗਾ ਫੇਰ ਦੇਖਾਂਗੇ। ਅਤੇ ਇਹ 26 ਵਾਂਗੂ ਸੰਘਣੀ ਵੀ ਨਹੀਂ ਲਾਉਣੀ ਪੈਂਦੀ, ਬੂਝਾ ਜ਼ਿਆਦਾ ਬਣਾਉਂਦੀ ਹੈ। ਹੋ ਸਕਦਾ ਇਹ ਝੋਨਾ 26 ਨੂੰ ਰਿਪਲੇਸ ਕਰ ਜੇ ਜਾਂ ਉਹਦੀ ਜਗ੍ਹਾ ਲੈ ਜੇ। ਇਹ ਬਾਕੀ ਫਾਈਨਲ ਰਿਜ਼ਲਟਸ ਆਉਣ 'ਤੇ ਹੀ ਪਤਾ ਲੱਗੂਗਾ, ਜਦੋਂ ਝੋਨਾ ਵੱਢ ਲਿਆ, ਵੀ ਇਹਦਾ ਝਾੜ ਕੀ ਰਹਿੰਦਾ। ਪਰ ਅਜੇ ਤੱਕ ਇਹਦੇ ਨਤੀਜੇ ਵਧੀਆ ਹੀ ਰਹੇ ਨੇ। ਜੇ ਕਿਸੇ ਨੇ ਹੋਰ ਲਾਇਆ ਹੋਵੇ, ਉਹ ਆਪਦੀ ਰਾਏ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।